ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਗੱਭਣ ਤਿਆਰ ਆ ਬਿਲਕੁਲ। ਤੇ ਆਪਾਂ ਪਹੁੰਚੇ ਹਾਂ ਵੀਰ ਜੋਬਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਜੀ?
ਹਾਂਜੀ, ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ।
ਹਾਂਜੀ ਹਾਂਜੀ।
ਤੇ ਕਿਵੇਂ ਸੀ ਜਦੋਂ ਵੀਡੀਓ ਪਾ ਗਏ ਪਿਛਲੀ?
ਵੀਡੀਓ ਵੀਰ ਜੀ ਤੁਹਾਨੂੰ ਪਤਾ ਲਗਭਗ ਆਪਣਾ ਮਾਲ ਭਾਣਾ ਹੀ ਹੁੰਦਾ, ਉਹ ਦੂਜਾ ਕਿ ਨਹੀਂ ਉਸ ਵੇਲੇ ਵੇਚ ਗਈਆਂ ਅੱਜ ਵੀਡੀਓ ਪੈਂਦਿਆਂ ਸਾਰੀ।
ਅੱਛਾ ਅੱਛਾ, ਠੀਕ ਹੈ
ਇੱਕ ਵੀ ਇਧਰੋਂ ਲੈ ਗਏ ਭਿੱਖੀ ਪਿੰਡ ਲਾਗੋਂ ਤੇ ਇੱਕ ਇਧਰ ਅਜਨਾਲਾ ਸਾਈਡ ਤੇ ਮੱਝ ਗਈ। ਬਹੁਤ ਫੋਨ ਆਏ ਭਾਜੀ ਦੋਵਾਂ ਦੇ।
ਠੀਕ ਹੈ
ਹਾਂਜੀ, ਤੁਹਾਨੂੰ ਪਤਾ ਮਾਲ ਆਪਣਾ ਭਾਅ 'ਚ ਹੀ ਹੁੰਦਾ, ਤਦ ਹੀ ਮਾਲਕ ਦੀ ਕਿਰਪਾ ਨਾਲ ਵਿਕਦਾ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਸਹੀ।
ਉਧਰ ਵੀ ਤੁਹਾਡੇ ਸਾਹਮਣੇ ਵਿਕ ਗਈਆਂ ਮਈਆਂ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਹਾਂਜੀ, ਤੇ ਗਾਵਾਂ ਵੀ ਉੱਡਦੀਆਂ ਵਾਲਾ ਹੀ ਕੰਮ ਆ ਭਾਜੀ। ਆਹ ਵੇਖੋ ਤੁਹਾਡੇ ਸਾਹਮਣੇ ਸਮੁੰਦਰ ਹੀ ਲੈਣ ਦਾ ਕਿੱਦਾਂ ਦੀ ਵੈੜ, ਥਣ ਲੇਵਾ ਕਿਹੋ ਜਿਹਾ ਲੱਗਾ।
ਅੱਛਾ ਅੱਛਾ, ਨਿੱਕੇ ਨਿੱਕੇ ਮੁੱਲ। ਠੀਕ ਹੈ ਠੀਕ ਹੈ ਜੀ। ਤੇ ਆਪਣਾ ਪਹਿਲਾਂ ਨਾਮ ਤੇ ਐਡਰੈਸ ਦੱਸ ਦਿਓ।
2 ਲੱਖ ਵਾਲੀ ਨੂੰ ਵੀ ਪਰਾਂ ਕਰਦੀ ਹੈ। ਨਾ ਮੇਰਾ ਵੀਰ ਜੀ ਜੋਬਨ ਜੇ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8195020851।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ ਵੀਰ ਜੀ, ਕਰ ਦਿਓ।
ਦੱਸਿਓ ਹਾਂ ਕਿੰਨਵਾਂ ਸੂਆ ਸੂਣਾ ਤੇ?
ਇਹ ਵੀਰ ਜੀ ਪਹਿਲਾ ਸੂਆ ਵੱਛੀ ਜੇ, ਮੂੰਹ ਦੀ ਚਾਰ ਦੰਦ ਹੋਊਗੀ, ਭਾਵੇਂ ਛਿੱਗੀ ਲੱਗੀ ਹੋਏ।
ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ, ਹੈ ਪਹਿਲਾ ਸੂਆ ਵੱਛੀ।
ਲਓ ਬਾਈ, ਠੀਕ ਹੈ ਜੀ, ਕ੍ਰਾਸ ਦੇ ਵਿੱਚ ਆ ਗਈ ਆ ਤੇ ਫੈਟ ਕੁਆਲਿਟੀ ਵੀ ਚੰਗੀ ਹੋ ਗਈ ਇਹਦੀ।
ਹਾਂਜੀ ਹਾਂਜੀ।
ਐ ਪੰਡਾਂ ਪਾਈਆਂ ਕਰਮ ਵਾਲੀ ਨੇ।
ਪਰ ਜਿਹੜੇ ਇੱਕ ਗੱਲੋਂ ਰੱਬ ਨਾਲ ਨਾਰਾਜ਼ ਵੱਛੀ ਵੀ ਦੋ ਥੋੜਾ ਜਿਹਾ ਕੱਦ ਕਿਤੇ ਕਰ ਦਿੰਦੀ ਨਾ ਤੇ 2-2.5 ਲੱਖ ਵਾਲੀ ਨੂੰ ਪਰਾਂ ਕਰਦੀ ਹੈ।
ਹਾਂਜੀ ਹਾਂਜੀ ਹਾਂਜੀ।
ਕਿਤੇ ਤੋਰ ਕੇ ਵੱਛੀ ਵੇਖੋ, ਹੋਰ ਹੀ ਗੱਲ ਕਰਦੀ, ਵਿਖਾਈ ਖੋਲ ਕੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚੱਡਾ ਚੁੱਡਾ ਬਹੁਤ ਹੀ ਜ਼ਿਆਦਾ ਵਧੀਆ ਬਣਾਇਆ ਵਾ ਤੇ ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆਪਾਂ ਹੁਣ।
ਭਾਈ ਵੇਖੋ ਥੱਲੋਂ ਵੀ।
ਲਓ ਬਾਈ ਜੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ, ਬਾਕਮਾਲ ਹੀ ਅੱਡਾ ਵੀ ਚੱਡਾ।
ਹੌਲੀ ਹੌਲੀ ਤੋਰ, ਹੌਲੀ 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 ਤੋਰ।
ਤੇ
ਭਾਈ 20-25 ਕਿਲੋ ਵੱਛੀ ਰਮਾਨ ਨਾਲ ਦੁੱਧ ਭਰੂਗੀ, ਅਜੇ ਸੂੰਦੀ ਨਹੀਂ ਵੱਛੀ।
ਠੀਕ ਹੈ ਠੀਕ ਹੈ। ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਹੈ, ਗਿੱਠ ਗਿੱਠ ਤੋਂ ਥਣ ਬਾਹਰ ਜਾਣ ਦਿਆ ਵਾ।
ਪਰ ਜਿਹੜਾ ਮੁੱਲ ਕਰ ਦੇਣਾ ਨਾ ਉਹ ਕੋਈ ਵਿਰਲਾ ਹੀ ਕਰੂਗਾ, ਇਹ ਤੁਹਾਨੂੰ ਦੱਸਦਾ।
ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਅਡਰ ਕੁਆਲਿਟੀ ਆ।
ਹਾਂਜੀ
ਤੇ ਪਹਿਲੇ ਸੂਏ ਵੀਰ ਕਹਿੰਦਾ ਕਿ 20 ਲੀਟਰ ਦੇ ਲਾਗੇ ਬੰਨੇ ਦੁੱਧ ਚ ਭਰੂਗੀ, ਜਿਹੜੇ ਹਿਸਾਬ ਨਾਲ ਅਡਰ ਕੁਆਲਿਟੀ ਲੱਗੀ ਆ। ਬਾਕੀ ਚਲੋ ਸਾਂਭ ਤੇ ਗੱਲ ਮੁੱਕਦੀ ਆ। ਤੇ ਦੂਜੀ ਗੱਲ ਇਹ ਕ੍ਰਾਸ ਦੇ ਵਿੱਚ ਆ ਗਈ ਆ, ਨਾ ਇਹਨੂੰ ਗਾਂਹ ਹੁਣ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ ਪਰਵਾਹ।
ਭਾਈ ਥਣ ਲੇਵਾ ਇਹੋ ਜਿਹਾ 2-2 ਲੱਖ ਖਰਚਦੇ ਕਿਤੇ ਵਿਰਲਾ ਹੀ ਲੱਗਦਾ ਤੁਹਾਡੇ ਸਾਹਮਣੇ।
ਬਿਲਕੁਲ ਸਹੀ ਗੱਲ ਹੈ, ਗੁਲਾਬੀ ਥਣ ਆ ਗਿਆ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਸ਼ਾਨਦਾਰ ਆ।
ਹਾਂਜੀ, ਕਿੱਦਾਂ ਮਾਲਕ ਨੇ ਲਾਇਆ। ਬਾਕੀ ਗਰਮੀ ਦੀ ਵੀ ਇਹਨੂੰ ਕੋਈ ਪਰਵਾਹ ਨਹੀਂ, ਠੰਡੀ ਵੱਛੀ ਕਿਸੇ ਗੱਲੋਂ।
ਠੀਕ ਹੈ ਠੀਕ ਹੈ ਜੀ, ਬਹੁਤ ਹੀ ਸ਼ਾਨਦਾਰ ਆ।
ਹਾਂਜੀ ਹਾਂਜੀ। ਥਣ ਵਿਖਾ ਦਿਓ ਇੱਕ ਵਾਰੀ ਵੱਛੀ ਦਾ।
ਲਓ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਬਹੁਤ ਸ਼ਾਨਦਾਰ ਆ। ਠੀਕ ਹੈ ਜੀ। ਕੀ ਮੁੱਲ ਵੀਰ ਜੀ ਇਹਦਾ ਕਰਨਾ ਫਿਰ?
ਵੀਰ ਜੀ ਮੁੱਲ ਤੇ ਜਿੱਦਾਂ ਥਣ ਲੇਵਾ ਲੱਗਾ ਵੱਛੀ ਨੂੰ ਭਾਵੇਂ ਲੱਖ ਵੀ ਕਰ ਲਈਏ, ਮੁੱਲ ਆਪਾਂ ਲੱਖ ਲੁੱਕ ਨਹੀਂ ਕਰਦੇ।
ਹਾਂਜੀ ਹਾਂਜੀ। ਅੱਛਾ ਜੀ,
ਮੁੱਲ ਭਾਵੇਂ ਵੱਛੀ ਦਾ 60 ਕਰਾ ਲਓ, ਭਾਵੇਂ 65, 55,000 ਦੀ ਦੇ ਦਈਏ ਵੱਛੀ।
ਕਰ ਦਈਏ ਮਾਣ ਤਾਣ?
ਬਾਈ 1000 ਛੋਟ ਹੋਣੀ ਜੇ ਵੱਛੀ।
54 ਦੀ?
53,000 ਦੀ ਦੇ ਦਾਂਗੇ। ਜੇ ਕੋਈ ਦੂਰੋਂ ਆਏਗੇ 53,000 ਦੀ ਵੱਛੀ ਦਾਂਗੇ। ਹੁਣ ਇਹਦੋਂ ਅੱਗੇ ਤੇ ਰੱਬ ਦਾ ਨਾਂ ਹੀ ਆ, ਵੇਖ ਲਓ ਵੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ।
ਹਾਂਜੀ, ਬਾਕੀ ਵੱਡੀਆਂ ਵਾਲਾ ਲੇਵਾ ਲਈ ਫਿਰਦੀ, ਆਪਾਂ ਵੱਡੀਆਂ ਵਾਲਾ ਮੁੱਲ ਨਹੀਂ ਕੀਤਾ ਵੱਛੀ ਦਾ।
ਬਾਕੀ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਬਹੁਤ ਹੀ ਸ਼ਾਨਦਾਰ ਆ। ਤੇ ਆ ਜਾਓ ਹੁਣ ਬਿਲਕੁਲ ਤਾਜੀ ਸੂਈ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਪਹਿਲਾ ਸੂਆ ਵੱਛੀ, ਮੂੰਹ ਦੀ ਦੋ ਦੰਦ।
ਅੱਛਾ ਜੀ।
ਅੱਜ ਮਨੇਰੇ ਸੂਈ ਕੋ 4-5 ਵਜੇ। ਪਰ ਜਿਹੜਾ ਬੱਚਾ ਅੱਗੋਂ ਦਿੱਤਾ ਉਹ ਵੀ ਅਲੋਕਾੜੀ ਦਿੱਤਾ, ਵੇਖ ਲਓ ਵੱਛੀ ਦਿੱਤੀ ਵੱਛੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੀਮੇਲ ਕਾਫ ਆ ਗਿਆ ਜੀ, ਚੈੱਕ ਕਰ ਸਕਦੇ, ਚੰਗੇ ਸੀਮਨ ਦਾ ਇਹ ਵੀ। ਤੇ ਬਿਲਕੁਲ ਅਜੇ ਤਾਜ਼ਾ ਵਾ, ਨਾੜੂ ਤੇ ਹੀ ਆ ਜਵਾਕ। ਤੇ ਕਿੰਨਾ ਕੁ ਇਸ ਟਾਈਮ ਇਹਦੇ ਕੋਲ ਬੌਲਾ?
ਬੌਲਾ ਹੁਣ ਹੀ ਵੱਛੀ ਦੇ ਥੱਲੋਂ ਦੂਜਾ ਕਿਨੇ ਦੋ ਚਵਾਈਆਂ ਹੋਈਆਂ ਵੱਛੀ ਦੇ ਥੱਲੋਂ, ਹੁਣ ਵੀ ਕੋਈ 7-8 ਕਿਲੋ ਚੋਤਾ ਵੱਛੀ ਥੱਲੇ।
ਅੱਛਾ ਅੱਛਾ।
ਬਾਕੀ ਰਮਾਨ ਨਾਲ ਦੁੱਧ 16-17 ਕਿਲੋ ਤੋਂ ਨਹੀਂ ਮਰਦੀ ਵੱਛੀ।
ਠੀਕ ਹੈ, ਠੀਕ ਹੈ ਜੀ। ਖੋਲ ਦਿਓ ਵੀਰ ਜੀ ਫਿਰ ਇਹਨਾਂ ਨੂੰ ਖੋਲ ਕੇ ਵਿਖਾਈਏ।
ਹਾਂ, ਖੋਲ ਕੇ
ਲਓ ਬਾਈ ਜੀ, 16-17 ਲੀਟਰ ਵਾਲੀ ਵਹਿੜ ਆ। ਤੇ ਅਡਰ ਕੁਆਲਿਟੀ ਤੁਹਾਨੂੰ ਇਹਦੀ ਵੀ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਲਓ ਬਾਈ ਜੀ, ਬਾਕੀ ਥਣਾਂ ਦਾ ਸਾਈਜ਼ ਗੈਪ ਬਹੁਤ ਸ਼ਾਨਦਾਰ ਇਹਦਾ।
ਹੌਲੀ ਤੋੜਿਆ, ਹੌਲੀ ਹੌਲੀ ਡਰਦਾ ਡੰਗਰ, ਬਾਹਰ ਗੱਡੀ ਗੁੱਡੀ ਆ ਜਾਂਦੀ ਆ।
ਇਹ ਵੀ ਪਹਿਲਾ ਸੂਆ ਸੂਈ ਆ ਤੇ ਮੂੰਹ ਦੇ ਵਿੱਚ ਦੋ ਦੰਦ ਆ ਜੇ।
ਬਾਹਲੀ ਚੰਗੀ ਵੱਛੀ, ਚੋਣ ਬੜੀ ਲੱਗੀ ਵੱਛੀ ਨੂੰ, ਕੋਈ ਔਲ ਉਲ ਨਹੀਂ ਕਰਦੀ ਕਿਤੇ, ਪਹਿਲਣ ਵੱਛੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਇਹ ਵੀ ਕ੍ਰੋਸ ਦੇ ਵਿੱਚ ਹੀ ਆ ਗਈ ਆ।
ਨਸਲ ਬਰੀਡ ਵੇਖੋ ਵੱਛੀ ਦੀ ਤੁਸੀਂ।
ਬਹੁਤ ਹੀ ਸ਼ਾਨਦਾਰ ਹੈ ਵੀ, ਬੋਡੀ ਵਾਲੀ ਵਹਿੜ ਆ ਨਾ।
ਹੌਲੀ ਹੌਲੀ।
ਇਹ ਵੀ ਤੁਹਾਨੂੰ ਡਬਲ ਫਾਇਦਾ ਕਿ ਪਿੱਛੇ ਫੀਮੇਲ ਕਾਫ ਆ, ਕੋਈ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਵੀ ਗਾਂਹ ਫਿਰ।
ਹਾਂਜੀ ਹਾਂਜੀ ਹਾਂਜੀ। ਓਏ ਲੈ।
ਹਾਂਜੀ, ਆਹ ਵਾਲਾ ਜਵਾਕ ਜਿਹੜਾ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਤਾਜ਼ਾ ਵਾ, ਨਾੜੂ ਤੇ ਆ।
ਬਾਕੀ ਵੀਰ ਜੀ ਜੇ ਕਿਸੇ ਨੇ ਵੱਛੀ ਦੇਣੀ ਹੋਏ 5000 ਰੁਪਏ ਚ ਵੱਛੀ ਰੱਖ ਲਾਂਗੇ ਆਪਾਂ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ।
5000 ਰੁਪਏ ਚ ਵੱਛੀ ਕੋਈ ਵੀ ਛੱਡ ਜੇ ਵੀਰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਜੰਮਦੀ ਵੱਛੀ ਦਾ 5000 ਲਾਤਾ ਵੀਰ ਨੇ। ਚੈੱਕ ਕਰ ਸਕਦੇ ਤੁਸੀਂ ਲਾਗੇ ਦੀ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ। ਇਹਦਾ ਕੀ ਮੁੱਲ ਵੀਰ ਜੀ ਇਹਦਾ?
ਵੀਰ ਜੀ ਇਹੋ ਜਿਹੀ ਵੱਛੀ ਦਾ ਬਾਹਰ ਜਿੱਦਾਂ ਬਾਜ਼ਾਰ ਚੱਲਣ ਡਿਆ 75 80,000 ਮੰਗੀ ਜਾਂਦੇ ਆ।
ਅੱਛਾ ਜੀ।
ਮੁੱਲ 65 ਕਰਦੇ ਆ, ਵੱਛੀ 60,000 ਦੀ ਦਾਂਗੇ।
ਪੂਰੇ ਦੀ ਕਰਦੀ ਮਾਨਤਾਨ?
2000 ਰੁਪਏ ਛੋਟ ਕਰ ਦਾਂਗੇ, 58,000 ਦੀ। ਬਾਕੀ ਜੇ ਦੂਰੋਂ ਆਏਗਾ ਤਾਂ ਉਹਨੂੰ ਹਜ਼ਾਰ ਛੱਡ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 58,000 ਦੀ। ਠੀਕ ਹੈ, ਠੀਕ ਹੈ। ਲਓ ਵੀਰ ਜੀ, 58,000 ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਕੱਲ ਨੂੰ ਆ ਪਰਸੋਂ ਚੌਥ ਨੂੰ ਆਪਾਂ ਫੇਰ ਵੱਡੀਆਂ ਜਰਸੀਆਂ ਵੈੜਾਂ ਲਿਆਵਾਂਗੇ, ਜੇ ਕਿਸੇ ਵੀਰ ਨੇ ਲੈਣੀਆਂ ਹੋਣਗੀਆਂ ਨਾ ਉਹ ਵੀ ਫੋਨ ਕਰ ਲੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜਰਸੀਆਂ ਵੀਰ ਜੀ ਕੋਲ ਆਉਣ ਵਾਲੀਆਂ।
ਹਾਂਜੀ ਹਾਂਜੀ। ਲਗਾਤਾਰ ਮਾਲ ਆਉਂਦਾ ਜਾਂਦਾ ਰਹਿੰਦਾ ਆਪਣੇ ਕੋਲ, ਜਦੋਂ ਮਰਜ਼ੀ ਮੇਰਾ ਵੀਰ ਫੋਨ ਕਰ ਲੇ, ਗਾਈ ਲੈਣੀ ਕਿਸੇ ਨੇ, ਮਹੀਂ, ਕਿਸੇ ਵੀ ਕੁਆਲਿਟੀ ਦਾ ਡੰਗਰ ਲੈਣਾ ਕੋਈ ਦੱਸ ਦੇ।
ਠੀਕ ਹੈ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਦੀ ਸ਼ਾਨਦਾਰ ਆ।
ਹਾਂਜੀ ਹਾਂਜੀ।
ਦਿਨ ਅਜੇ ਕਿੰਨੇ ਕੁ ਖੜਦੀ ਅਜੇ?
ਇੱਕ ਵਾਰੀ ਖੋਲ ਕੇ ਵਿਖਾ ਫੇਰ ਸਹਿਲ ਵੱਛੀ। ਹਾਂਜੀ, ਦੇਣ ਵੱਛੀ ਅਜੇ ਹਫਤਾ ਨਹੀਂ ਸੂੰਦੀ, ਜਿੱਦਾਂ ਜੀ ਲੱਗੀ ਆ, ਕੋਈ ਗੱਲ ਹੀ ਨਹੀਂ।
ਕਿੰਨਾ ਕੁ ਟਾਈਮ ਖੜਦੀ? ਅੱਛਾ ਅੱਛਾ। ਲਓ ਬਾਈ ਜੀ, ਅਜੇ ਹਫਤੇ ਤੱਕ ਟਾਈਮ ਖੜਦੀ ਤੇ ਸੂਣ ਤੱਕ ਚੰਗਾ ਹਵਾਨਾ ਬਣਾ ਲੂਗੀ, ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ ਅਜੇ ਵੀ।
ਹਾਂਜੀ, ਇਹ ਤੋਂ ਵੱਧ ਹੋਰ ਬਣ ਜਾਣੀ ਅਜੇ। ਪਰਮਾਨ ਨਾਲ ਵੱਛੀ 21-22 ਕਿਲੋ ਦੁੱਧ ਦਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਇੱਧਰ ਨੂੰ ਤਾਂ ਤੋਰ ਤਾਂ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਥਣ ਥੁਣ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ।
ਭਾਈ 2-2 ਲੱਖ ਲਾਈ ਫਿਰਦੇ ਲੋਕੀ, ਪਰ ਐਡਾ ਲੇਵਾ ਕਰਮਾਂ ਨਾਲ ਕਿਤੇ ਮਿਲਦਾ ਜਿਹਾ ਜਿਹਾ ਲਾਇਆ ਵੱਛੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਬਾਕੀ ਫੇਸ ਫੂਸ ਵੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਖੂਬਸੂਰਤ ਆ।
ਤੁਹਾਨੂੰ ਪਤਾ ਇੰਨੀ ਵਾਰੀ ਵੀਡੀਓ ਬਣਾਈ ਤੁਸੀਂ, ਕੋਈ ਵੀ ਮੇਰੀ ਪੁਰਾਣੀ ਤੋਂ ਪੁਰਾਣੀ ਵੀਡੀਓ ਕੱਢ ਕੇ ਵੇਖ ਲੈ ਵੀ ਅਜੇ ਤੱਕ ਕਿਤੇ ਮਾੜਾ ਡੰਗਰ ਪਾਇਆ।
ਨਹੀਂ ਨਹੀਂ, ਬਿਲਕੁਲ ਸਾਨੂੰ ਅਜੇ ਤੱਕ ਚਲੋ ਕੋਈ ਲਾਮਾ ਨਹੀਂ ਆਇਆ ਤੁਹਾਡਾ ਜੀ।
ਹਾਂਜੀ ਹਾਂਜੀ, ਥਾਂਲੇ ਵਾਲਾ ਹੀ ਡੰਗਰ ਲਈਦਾ ਆਪਾਂ
ਚਲੋ ਮਹਾਰਾਜ ਕਿਰਪਾ ਹੀ ਰੱਖੇ ਭਰਾਵਾ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।